ਬਾਈ, ਇੱਕ ਕਨੇਡਾ ਦੇ ਗੋਰੇ ਦੀ ਵਾ ਪੰਜਾਬੀ ਨਾਲ ਯਾਰੀ ਪੈ ਗਈ। ਕਹਿੰਦਾ, ਯਾਰ ਮੈਂ ਵੀ ਪੰਜਾਬ ਘੁੰਮਣ ਜਾਣਾ। ਆ ਗਏ ਬਾਈ, ਇੱਥੇ ਕੀ ਦੇਖਦਾ ਉਹ, ਪੰਜਾਬ ਬਹੁਤ ਵਧੀਆ ਮੌਸਮ ਹੈ, ਬੜੇ ਨਜ਼ਾਰੇ ਹੈ। ਉਹ ਕਹਿੰਦਾ, ਤੁਸੀਂ ਤਾਂ ਪੈਂਤੀ ਪੈਂਤੀ ਲੱਖ ਰੁਪਈਆ ਲਾ ਕੇ ਐਵੇਂ ਬੈਰੀਆਂ ਗੁੱਡਣ ਤੁਰੇ ਵੇ ਕਨੇਡਾ ਨੂੰ। ਯਾਰ, ਪੰਜਾਬ ਦਾ ਜ਼ੀਰੋ ਡਿਗਰੀ ਟੈਂਪਰੇਚਰ ਤੋਂ ਲੈ ਕੇ ਪੰਜਾਹ ਡਿਗਰੀ ਤੱਕ ਟੈਂਪਰੇਚਰ, ਸਾਰੀਆਂ ਹੀ ਫਸਲਾਂ ਹੁੰਦੀਆਂ ਇੱਥੇ, ਸਾਰੇ ਫਲ ਫਰੂਟ ਹੁੰਦਾ ਏ, ਹੈ ਜ਼ਮੀਨ ਬਹੁਤ ਜ਼ਿਆਦਾ ਉਪਜਾਊ ਹੈ, ਪਾਣੀ ਬੜਾ ਵਧੀਆ ਏ। ਕਹਿੰਦਾ, ਜੇ ਕਿਤੇ ਤੁਸੀਂ ਸਾਨੂੰ ਪੰਜ ਸਾਲ ਲਈ ਪੰਜਾਬ ਦੇ ਦਿਓ, ਅਸੀਂ ਇਹਨੂੰ ਕਨੇਡਾ ਬਣਾ ਦਾਂਗੇ। ਆਈ ਪੰਜਾਬੀ ਤੋਂ ਰਿਹਾ ਨਾ ਗਿਆ। ਕਹਿੰਦਾ, ਰਹਿਣ ਦੇ ਯਾਰ, ਛੱਡ ਪਰਾਂ। ਕਹਿੰਦਾ, ਤੂੰ ਸਾਨੂੰ ਕਨੇਡਾ ਦੇ ਦਿਓ ਪੰਜ ਦਿਨ ਲਈ, ਅਸੀਂ ਕਹਿੰਦਾ ਉਹਨੂੰ ਪੰਜਾਂ ਦਿਨਾਂ 'ਚ ਪੰਜਾਬ ਬਣਾ ਦੇਵਾਂਗੇ। ਕਹਿੰਦਾ, ਇੰਨੀ ਛੇਤੀ? ਕਹਿੰਦਾ, ਹਾਂ। ਕਹਿੰਦਾ, ਉਹ ਕਿਵੇਂ? ਕਹਿੰਦਾ, ਮਾਲ ਮੂਲ ਖਾ ਕੇ ਚੁਟਕਲੇ ਸੁਣਾਉਣੇ ਆ, ਕਹਿੰਦਾ ਬੰ- ਇਹਨੂੰ ਕਹਿੰਦਾ ਇਹਨੂੰ ਖੁਸ਼ ਰੱਖਣਾ, ਕਹਿੰਦਾ ਐਦਾਂ, ਕਹਿੰਦਾ ਅਸੀਂ ਪੰਜਾਂ ਦਿਨਾਂ 'ਚ ਹੀ ਕਨੇਡਾ ਨੂੰ ਪੰਜਾਬ ਬਣਾ ਦਾਂਗੇ। ਬਾਈ, ਗੱਲ ਊਟ ਪਟਾਂਗ ਨਾ ਸਮਝਿਓ, ਇਦਾਂ ਬਣਦਾ ਪੰਜਾਬ ਪੰਜਾਂ ਦਿਨਾਂ 'ਚ ਕਨੇਡਾ, ਇਹਨੂੰ ਕਹਿੰਦੇ ਸਲੇਡਾ। ਸਬਸਕ੍ਰਾਈਬ ਕਰ ਲਿਓ ਬਾਈ ਊਟ ਪਟਾਂਗ ਚੈਨਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਭੇਜਿਓ। Thank you.